ਜਿੰਨਾ ਮਰਜ਼ੀ ਤੁਹਾਡੇ ਹੱਥਾਂ ਨੂੰ, ਪੈਰਾਂ ਨੂੰ ਸੋਜਾ ਆਇਆ ਹੋਵੇ, ਕਿਤੇ ਵੀ ਸਵੈਲਿੰਗ ਆਈ ਹੋਵੇ ਔਰ ਉਸ ਤੋਂ ਬਾਅਦ ਬਹੁਤ ਜ਼ੋਰ ਦਾ ਦਰਦ ਹੁੰਦਾ ਹੋਵੇ ਸਵੈਲਿੰਗ ਵਾਲੀ ਥਾਂ ਤੇ, ਤਾਂ ਇਹ ਬਹੁਤ ਛੇਤੀ ਉਸ ਚੀਜ਼ ਨੂੰ ਖਤਮ ਕਰਕੇ ਰਿਲੀਫ ਦੇ ਸਕਦੀ ਹੈ।
ਸੋਜਾ ਜਿਹੜਾ ਸ਼ੁਰੂ ਹੁੰਦਾ ਨਾ, ਉਹ ਹੁੰਦਾ ਸਾਡੇ ਅਪਚ ਤੋਂ, ਇੰਡਾਈਜੈਸ਼ਨ ਤੋਂ। ਟੈਂਪਰੇਚਰ ਏਸੀ ਦਾ 16 ਦੇ ਕਰਕੇ ਟਿਕਾ ਕੇ ਬੈਠੇ ਹੋਏ ਨੇ। ਹੱਡੀਆਂ ਦੇ ਵਿੱਚੋਂ ਆਪਣੀ ਬਾਡੀ ਦੇ ਅੰਦਰੋਂ ਵੇਸਟ ਨਿਕਲਦਾ, ਪਸੀਨਾ ਕਹਿੰਦੇ ਆਪਾਂ ਉਹਨੂੰ। ਉਹ ਪਸੀਨਾ ਨਹੀਂ ਨਿਕਲੇਗਾ ਤੇ ਇਨਫਲਾਮੇਸ਼ਨ ਬਾਡੀ ਦੇ ਅੰਦਰ ਆਏਗੀ ਆਏਗੀ। ਕੋਸ਼ਿਸ਼ ਕਰੋ।
ਜਿਹੜਾ ਐਲੀਫੈਂਟ ਜਿਹਨੂੰ ਫੁੱਟ ਕਹਿੰਦੇ ਆ ਅਸੀਂ, ਹਾਥੀ ਨੁਮਾ ਪੈਰ ਹੋ ਜਾਂਦਾ, ਐਡਾ ਵੱਡਾ ਪੈਰ ਹੋ ਜਾਂਦਾ, ਉਹਦੇ ਤੇ ਕੋਈ ਕੰਮ ਕਰੇਗਾ ਇਹ ਨੁਸਖਾ ਫਾਰਮੂਲਾ?
ਚਾਹੇ ਤੁਸੀਂ ਆਹ ਗੁੱਟ ਦੀ ਗੱਲ ਕਰ ਲਓ, ਰਿਸਟ ਦੀ ਗੱਲ ਕਰ ਲਓ, ਚਾਹੇ ਤੁਸੀਂ ਇਹਦੀ ਗੱਲ ਕਰ ਲਓ, ਕਿਤੇ ਵੀ ਜੁਆਇੰਟ ਦੇ ਵਿੱਚ ਜਿੱਥੇ ਚਰਬੀ ਇਕੱਠੀ ਹੋ ਗਈ ਜਾਂ ਤੁਹਾਨੂੰ ਲੱਗਦਾ ਪਿਆ ਵੀ ਬਹੁਤ ਸੁੱਜ ਕੇ ਭੜੋਲਾ ਹੋ ਗਿਆ, ਇਹ ਉੱਥੇ ਉੱਥੇ ਕੰਮ ਕਰੇਗਾ।
ਇਹ ਹੈ ਕੀ ਚੀਜ਼ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਬੜੀ ਜ਼ਬਰਦਸਤ, ਇਹ ਹੈ ਕੀ ਚੀਜ਼?
ਇਹ ਲੱਕੜ ਨੁਮਾ ਚੀਜ਼ ਹੈ। ਲੱਕੜ ਜਿਹੜੀ ਹੈ ਬੜੀ ਧੱਕੜ ਹੈ। ਇਹਨੇ ਤੁਹਾਡਾ ਜਿਹੜਾ ਇਨਫਲਾਮੇਸ਼ਨ ਵਾਲਾ ਸਿਸਟਮ ਹੈ, ਜਿਹੜਾ ਸਾਡਾ ਸੋਜਿਸ਼ ਵਾਲਾ ਸਿਸਟਮ ਹੈ, ਇਹ ਤੁਹਾਡਾ ਬਿਲਕੁਲ 100% ਹੱਲ ਕਰ ਦੇਣਾ। ਗਲਾਸ ਦੇ ਤਕਰੀਬਨ ਰਹਿ ਗਿਆ। ਹੁਣ ਆਪਾਂ ਇਹਨੂੰ ਪਾਣੀ ਨੂੰ ਗਲਾਸ ਦੇ ਵਿੱਚ ਐਡ ਕਰਾਂਗੇ ਤੁਹਾਡੇ ਸਾਹਮਣੇ, ਤੇ ਆਪਾਂ ਇਹਨੂੰ ਐਡ ਕਰ ਰਹੇ ਹਾਂ ਦੇਖੋ, ਤੇ ਐਡ ਕਰਨ ਤੋਂ ਬਾਅਦ ਸਾਡੇ ਕੋਲ ਰੈਡੀ ਹੋ ਗਿਆ ਜੀ।
ਮੇਰੇ ਹੱਥ ਦੇ ਵਿੱਚ ਜੋ ਇਹ ਲੱਕੜ ਨੁਮਾ ਚੀਜ਼ ਹੈਗੀ ਹੈ, ਇਹ ਉਹ ਚੀਜ਼ ਹੈ, ਕੁਦਰਤ ਨੇ ਇੰਨੀ ਤਾਕਤ ਇਸ ਵੇਲ ਦੇ ਵਿੱਚ ਪਾਈ ਹੈ ਕਿ ਜਿੰਨਾ ਮਰਜ਼ੀ ਤੁਹਾਡੇ ਹੱਥਾਂ ਨੂੰ, ਪੈਰਾਂ ਨੂੰ ਸੋਜਾ ਆਇਆ ਹੋਵੇ, ਕਿਤੇ ਵੀ ਸਵੈਲਿੰਗ ਆਈ ਹੋਵੇ ਔਰ ਉਸ ਤੋਂ ਬਾਅਦ ਬਹੁਤ ਜ਼ੋਰ ਦਾ ਦਰਦ ਹੁੰਦਾ ਹੋਵੇ ਸਵੈਲਿੰਗ ਵਾਲੀ ਥਾਂ ਤੇ, ਤਾਂ ਇਹ ਬਹੁਤ ਛੇਤੀ ਉਸ ਚੀਜ਼ ਨੂੰ ਖਤਮ ਕਰਕੇ ਰਿਲੀਫ ਦੇ ਸਕਦੀ ਹੈ। ਸਤਿ ਸ਼੍ਰੀ ਅਕਾਲ ਜੀ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਗੋਰਿਆਂ ਦੇ vaid, vaid ਹਰਸ਼ਵੀਰ ਜੀ। ਅੱਜ ਅਸੀਂ ਸਮਝਾਂਗੇ ਕਿ ਇਸ ਲੱਕੜ ਨਾਲ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਕਿਸ ਨੁਸਖੇ ਦੇ ਜ਼ਰੀਏ ਉਹ ਦੂਰ ਕਰਨ ਵਾਲੇ ਨੇ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਇਹ ਨੁਸਖਾ ਫਾਰਮੂਲਾ, ਤੁਸੀਂ ਦੇਖੋ ਡਾਕਟਰ ਸਾਹਿਬ ਨੇ ਇੱਥੇ ਬਰੀਕ ਬਰੀਕ ਕੱਟ ਕੇ ਕੋਈ ਚੀਜ਼ ਰੱਖੀ ਹੈ, ਨਾਲ ਹੀ ਇੱਥੇ ਇਹ ਸੁੰਡ ਪਈ ਹੈ ਔਰ ਇੱਕ ਪਾਊਡਰ ਹੈਗਾ, ਇਹ ਕਿਸੇ ਤਰ੍ਹਾਂ ਦਾ ਇਹ ਤੇਲ ਹੈਗਾ। ਸਮਝਾਂਗੇ ਕਿ ਕੀ ਚੀਜ਼ ਹੈਗੀ ਹੈ ਨੇ ਇਹ। ਘਰ ਦੇ ਵਿੱਚ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਆਮ ਕਰਕੇ ਨਾਰਮਲੀ ਮਿਲ ਜਾਂਦਾ ਹੈ ਤੇਲ। ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਨੁਸਖੇ ਫਾਰਮੂਲੇ ਦੀ ਅਸੀਂ ਗੱਲ ਕਰੀਏ, ਸਾਨੂੰ ਇਹ ਦੱਸੋ ਵੀ ਜਿਹੜਾ ਹੱਡਾਂ ਪੈਰਾਂ ਤੇ, ਲੱਤਾਂ ਤੇ, ਪੈਰਾਂ ਤੇ, ਕਈ ਵਾਰ ਗਰਦਨ ਦੇ ਪਿਛਲੇ ਹਿੱਸੇ 'ਚ ਸਵੈਲਿੰਗ ਜਾਂ ਸੋਜਾ ਜਾਂ ਆਕੜਨ, ਜਿਹੜਾ ਤਣਾਅ ਹੈਗਾ, ਉਹ ਕਿਉਂ ਆ ਜਾਂਦਾ?
ਦੇਖੋ ਜੀ, ਇਹ ਇੱਕ ਤਰ੍ਹਾਂ ਨਾਲ ਨਾ ਸੋਜਿਸ਼ ਜਿਹੜੀ ਹੁੰਦੀ ਹੈ, ਇਨਫਲਾਮੇਸ਼ਨ ਹੁੰਦੀ ਹੈ, ਇਹ ਹੁੰਦੀ ਹੈ ਪਾਰਟ ਵੀ ਜਦੋਂ ਅਸੀਂ ਆਪਣਾ ਲਾਈਫ ਸਟਾਈਲ ਜਿਹੜਾ ਉਹ ਖਰਾਬ ਕਰ ਲੈਂਦੇ ਹਾਂ।
ਠੀਕ ਹੈ।
ਸਭ ਤੋਂ ਪਹਿਲੀ ਜਿਹੜੀ ਸੋਜਾ ਜਿਹੜਾ ਸ਼ੁਰੂ ਹੁੰਦਾ ਨਾ, ਉਹ ਹੁੰਦਾ ਸਾਡੇ ਅਪਚ ਤੋਂ, ਇਨਡਾਈਜੈਸ਼ਨ ਤੋਂ, ਖਾਣ ਪੀਣ ਦਾ ਜਿਹੜਾ ਸਿਸਟਮ ਹੈ ਉਹ ਖਰਾਬ ਹੋ ਜਾਂਦਾ, ਉਹਦੇ ਤੋਂ ਹੌਲੀ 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 ਕਰਕੇ ਜਿਹੜੀ ਬਾਡੀ ਦੇ ਅੰਦਰ ਸੋਜਾ ਸ਼ੁਰੂ ਹੋ ਜਾਂਦਾ।
ਠੀਕ ਹੈ। ਠੀਕ ਹੈ।
ਅਤੇ ਜਿਹੜੀਆਂ ਇਹ ਕੁਦਰਤੀ ਚੀਜ਼ਾਂ ਨੇ, ਜਿਹੜੇ ਸਾਡੇ ਭੈਣ ਭਰਾ ਬਾਹਰਲੇ ਦੇਸ਼ਾਂ 'ਚ ਬੈਠੇ ਨੇ, ਜਿੱਥੇ ਧੁੱਪ ਨਹੀਂ ਨਿਕਲਦੀ ਬਿਲਕੁਲ, ਜਿੱਥੇ ਪਸੀਨਾ ਬਿਲਕੁਲ ਨਹੀਂ ਆਉਂਦਾ, ਜਾਂ ਆਪਾਂ ਇੰਡੀਆ ਤੋਂ ਵੀ ਦੇਖ ਲਈਏ, ਜਿੱਦਾਂ ਹਿਮਾਚਲ ਪ੍ਰਦੇਸ਼ ਹੋ ਗਿਆ, ਜੰਮੂ ਹੋ ਗਿਆ, ਕਸ਼ਮੀਰ ਹੋ ਗਿਆ, ਜਿੱਥੇ ਠੰਡ ਬਹੁਤ ਜ਼ਿਆਦਾ ਪੈਂਦੀ ਹੈ, ਉਹ ਏਰੀਏ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਰਹਿੰਦੇ ਨੇ, ਮਤਲਬ ਪਹਾੜੀ ਇਲਾਕੇ 'ਚ ਜਿੱਥੇ ਟੈਂਪਰੇਚਰ ਬਹੁਤ ਜ਼ਿਆਦਾ ਘੱਟ ਜਾਂਦਾ, ਉੱਥੇ ਧੁੱਪ ਨਾ ਲੱਗਣ ਕਰਕੇ ਵੀ ਇਹ ਪ੍ਰੋਬਲਮ ਆ ਜਾਂਦੀ, ਕਿਉਂਕਿ ਸਰੀਰ ਨੂੰ ਧੁੱਪ ਦੀ ਵੀ ਬਹੁਤ ਜ਼ਿਆਦਾ ਲੋੜ ਹੈ, ਪਸੀਨੇ ਦੀ ਵੀ ਬਹੁਤ ਜ਼ਿਆਦਾ ਲੋੜ ਹੈ।
ਅੱਛਾ। ਠੀਕ ਹੈ। ਠੀਕ ਹੈ।
ਜਿਹੜੇ ਜ਼ਿਆਦਾ ਅਮੀਰ ਲੋਕ ਨੇ, ਜਿਹੜੇ ਘਰਾਂ 'ਚੋਂ ਬਾਹਰ ਨਿਕਲ ਕੇ ਖੁਸ਼ ਨਹੀਂ ਹੈਗੇ, ਚਾਹੇ ਹੁਣ ਜਿੱਦਾਂ ਇੰਡੀਆ ਦੇ ਵਿੱਚ ਬਹੁਤ ਇਸ ਵੇਲੇ ਪੰਜਾਬ 'ਚ ਗਰਮੀ ਪੈ ਰਹੀ ਹੈ, ਜਿਹੜੇ ਟੈਂਪਰੇਚਰ AC ਦਾ 16 ਦੇ ਕਰਕੇ ਟਿਕਾ ਕੇ ਬੈਠੇ ਹੋਏ ਨੇ, ਹੱਡੀਆਂ ਦੇ ਵਿੱਚੋਂ ਆਪਣੀ ਬਾਡੀ ਦੇ ਅੰਦਰੋਂ ਵੇਸਟ ਨਿਕਲਦਾ, ਪਸੀਨਾ ਕਹਿੰਦੇ ਆਪਾਂ ਉਹਨੂੰ, ਉਹ ਪਸੀਨਾ ਨਹੀਂ ਨਿਕਲੇਗਾ ਤੇ ਇਨਫਲਾਮੇਸ਼ਨ ਬਾਡੀ ਦੇ ਅੰਦਰ ਆਏਗੀ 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 ਆਏਗੀ।
ਠੀਕ ਹੈ। ਆਏਗੀ ਆਏਗੀ, ਬਿਲਕੁਲ ਠੀਕ।
ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੇ ਬਾਡੀ ਦੇ ਅੰਦਰ ਇੱਕ ਹੀਟ ਜਨਰੇਟ ਕਰਨੀ ਆ। ਉਹਦੇ ਵਿੱਚ ਜਿਹੜਾ ਤੁਹਾਡਾ ਇਨਡਾਈਜੈਸਟ ਫੂਡ ਏ, ਉਹਨੂੰ ਪਹਿਲਾਂ ਤਾਂ ਇਹਨੇ ਪਚਾਉਣਾ, ਪਚਾ ਕੇ ਤੁਹਾਨੂੰ ਪਸੀਨਾ ਲੈ ਕੇ ਆਉਣਾ।
ਠੀਕ ਹੈ।
ਅਤੇ ਮੇਰੀ ਇੱਕ ਬੇਨਤੀ, ਇੱਕ ਮਸ਼ਵਰਾ ਹੈਗਾ, ਜਿਹੜੇ ਜਿਹੜੇ ਮੇਰੇ ਵੀਰ ਭਰਾ ਨੇ ਫਾਰਮੂਲਾ ਵਰਤਣਾ, ਕੋਸ਼ਿਸ਼ ਕਰੋ ਕਿਸੇ ਤਰੀਕੇ ਤੁਹਾਨੂੰ ਪਸੀਨਾ ਆਏ, ਚਾਹੇ ਤੁਸੀਂ ਚੱਲੋ ਫਿਰੋ, ਚਾਹੇ ਤੁਸੀਂ ਹੋਰ ਕੁਛ ਨਹੀਂ ਤਾਂ AC ਦਾ ਬਟਨ ਹੀ ਬੰਦ ਕਰ ਲਓ।
ਠੀਕ ਹੈ।
ਜਦੋਂ ਤੱਕ ਤੁਸੀਂ AC 'ਚ ਬੈਠੋਗੇ, ਕੰਫਰਟ ਜ਼ੋਨ 'ਚੋਂ ਬਾਹਰ ਨਹੀਂ ਨਿਕਲੋਗੇ, ਇਹ ਨੁਸਖੇ ਫਾਰਮੂਲੇ ਨੇ ਵੀ ਤੁਹਾਡੀ ਹੈਲਪ ਨਹੀਂ ਕਰਨੀ।
ਠੀਕ ਹੈ। ਅੱਛਾ, ਇੱਕ ਗੱਲ ਹੋਰ ਦੱਸੋ, ਜਦੋਂ ਬਹੁਤ ਵਾਰ ਹੁੰਦਾ ਹੈ ਕਿ ਜਿਹੜਾ ਐਲੀਫੈਂਟ ਜਿਹਨੂੰ ਫੁੱਟ ਕਹਿੰਦੇ ਆ ਅਸੀਂ, ਹਾਥੀ ਨੁਮਾ ਪੈਰ ਹੋ ਜਾਂਦਾ, ਐਡਾ ਵੱਡਾ ਪੈਰ ਹੋ ਜਾਂਦਾ, ਉਹਦੇ ਤੇ ਕੋਈ ਕੰਮ ਕਰੇਗਾ ਇਹ ਨੁਸਖਾ ਫਾਰਮੂਲਾ?
ਦੇਖੋ, ਇਹ ਹਾਥੀ ਨੁਮਾ ਜਿਹੜਾ ਪੈਰ ਤੁਸੀਂ ਕਹਿੰਦੇ ਐਲੀਫੈਂਟ ਫੁੱਟ ਹੁੰਦਾ, ਇਹ ਕਿਸੇ ਵੀ ਪਾਰਟ ਆਫ ਬਾਡੀ ਦੇ ਅੰਦਰ, ਚਾਹੇ ਤੁਸੀਂ ਗਰਦਨ ਦਾ ਕਹਿ ਲਓ, ਚਾਹੇ ਤੁਸੀਂ ਗਿੱਟਿਆਂ ਦਾ ਕਹਿ ਲਓ, ਚਾਹੇ ਤੁਸੀਂ ਗੋਡਿਆਂ ਦਾ ਕਹਿ ਲਓ, ਚਾਹੇ ਤੁਸੀਂ ਆਹ ਗੁੱਟ ਦੀ ਗੱਲ ਕਰ ਲਓ, ਰਿਸਟ ਦੀ ਗੱਲ ਕਰ ਲਓ, ਚਾਹੇ ਤੁਸੀਂ ਇਹਦੀ ਗੱਲ ਕਰ ਲਓ, ਕਿਤੇ ਵੀ ਜੁਆਇੰਟ ਦੇ ਵਿੱਚ ਜਿੱਥੇ ਚਰਬੀ ਇਕੱਠੀ ਹੋ ਗਈ ਜਾਂ ਤੁਹਾਨੂੰ ਲੱਗਦਾ ਪਿਆ ਵੀ ਬਹੁਤ ਸੁੱਜ ਕੇ ਭੜੋਲਾ ਹੋ ਗਿਆ, ਇਹ ਉੱਥੇ ਉੱਥੇ ਕੰਮ ਕਰੇਗਾ, ਕਿਉਂਕਿ ਇਹਨਾਂ ਚੀਜ਼ਾਂ ਦੇ ਅਸੀਂ ਆਲਰੇਡੀ ਰਿਜ਼ਲਟ ਲੈ ਚੁੱਕੇ ਹਾਂ।
ਠੀਕ ਹੈ।
ਬਹੁਤ ਸਾਰੇ ਪੇਸ਼ੈਂਟਾਂ ਨੂੰ ਇਹ ਫਾਰਮੂਲਾ ਸਾਡਾ ਅੱਜ ਦਾ ਨਹੀਂ ਹੈਗਾ, ਫਾਰਮੂਲਾ ਬਹੁਤ ਪੁਰਾਣਾ। ਬਹੁਤ ਸਾਰੇ ਸਾਡੇ ਜਿਹੜੇ ਪੇਸ਼ੈਂਟ ਆਉਂਦੇ ਸੀਗੇ, ਸਾਡੇ ਫਾਦਰ ਸਾਹਿਬ ਇਹ ਘਰੇਲੂ ਟੋਟਕੇ ਦੱਸ ਕੇ ਹੀ ਉਹਨਾਂ ਨੂੰ ਠੀਕ ਕਰ ਲੈਂਦੇ ਸੀ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ ਕਿ ਬੰਦਾ ਕਈ ਵਾਰ ਰਾਤ ਨੂੰ ਜਾਂ ਸਾਡੀ ਜਿਹੜੀ ਔਰਤ ਹੈਗੀ ਹੈ ਜਾਂ ਅਸੀਂ ਕਹਿ ਲਈਏ ਲੇਡੀਜ਼ ਹੈਗੀਆਂ, ਫੀਮੇਲ ਹੈਗੀਆਂ ਨੇ, ਉਹ ਰਾਤ ਨੂੰ ਚੰਗੀਆਂ ਭਲੀਆਂ ਸੌਂਦੀਆਂ ਨੇ ਤੇ ਜਦੋਂ ਸਵੇਰੇ ਉੱਠਦੇ ਨੇ ਤਾਂ ਉਹਨਾਂ ਦੇ ਜਿਹੜੇ ਗਿੱਟੇ ਗੋਡੇ ਹੈਗੇ ਨੇ, ਗਿੱਟੇ ਹੋਣ ਗੋਡੇ ਹੋਣ, ਮਤਲਬ ਜਿਹੜੇ ਜੋੜ ਹੈਗੇ ਨੇ ਉਹ ਸਵੈਲ ਕਰ ਜਾਂਦੇ ਨੇ।
ਤੇ ਉਹ ਕੀ ਕਾਰਨ ਮੰਨਦੇ ਹੋ ਤੁਸੀਂ, ਮਤਲਬ ਰਾਤੋਂ ਰਾਤ ਇਸ ਤਰ੍ਹਾਂ ਦਾ ਕੀ ਹੋ ਜਾਂਦਾ ਜੀ?
ਦੇਖੋ ਜੀ, ਇਹਦੀ ਫਾਰਮੇਸ਼ਨ ਹੁੰਦੀ ਹੈ ਨਾ, ਉਹਨੂੰ ਟਾਈਮ ਲੱਗਦਾ ਹਰ ਚੀਜ਼ ਨੂੰ।
ਠੀਕ ਹੈ।
ਜਦੋਂ ਅਸੀਂ ਕਹਿ ਦਿੰਦੇ ਹਾਂ ਵੀ ਅਸੀਂ ਲਾਈਫ ਨੂੰ ਇੰਨਾ ਜ਼ਿਆਦਾ ਆਸਾਨ ਬਣਾ ਲਿਆ, ਜਿਹਨੂੰ ਕਈ ਵਾਰੀ ਤੁਸੀਂ ਸੁਣਿਆ ਹੋਣਾ ਵੀ ਕਾਮਨ ਜਿਹਾ ਵਰਡ ਹੈ ਵੀ ਮੈਂ ਤੇ ਕਦੀ ਆਪਣੇ ਕਿਚਨ 'ਚੋਂ ਉੱਠ ਕੇ ਪਾਣੀ ਤੱਕ ਨਹੀਂ ਪੀਤਾ, ਜਾਂ ਮੈਂ ਚਿਮਚਾ ਲੈਣ ਵੀ ਨਹੀਂ ਅੰਦਰ ਜਾਂਦੀ, ਮੈਂ ਬੈਲ ਮਾਰਦੀ, ਹਰ ਚੀਜ਼ ਇੱਥੇ ਆ ਜਾਂਦੀ ਹੈ। ਜਦੋਂ ਅਸੀਂ ਲਾਈਫ ਸਟਾਈਲ ਇੰਨਾ ਜ਼ਿਆਦਾ ਕਰ ਲੈਂਦੇ ਨਾ ਲਗਜ਼ਰੀਅਸ, ਵੀ ਲਗਜ਼ਰੀ ਨੂੰ ਇੰਨਾ ਜ਼ਿਆਦਾ ਅਸੀਂ ਆਪਣੀ ਬਾਡੀ ਦੇ ਨਾਲ ਕਰਨ ਲੱਗ ਪੈਂਦੇ ਹਾਂ, ਉਹ ਫਿਰ ਪਰਮਾਤਮਾ ਵੱਲੋਂ ਉਹਨਾਂ ਚੀਜ਼ਾਂ ਦੀ ਸਾਨੂੰ ਸਜ਼ਾ ਮਿਲਣੀ ਸ਼ੁਰੂ ਹੋ ਜਾਂਦੀ, ਕਿਉਂਕਿ ਜਿਹੜਾ ਅੰਗ ਪੈਰ ਬਣਾਏ, ਸਰੀਰ ਬਣਾਇਆ ਪਰਮਾਤਮਾ ਨੇ, ਇਹ ਕੰਮ ਕਰਨ ਲਈ ਬਣਾਇਆ, ਕਿਰਤ ਕਰਨ ਲਈ ਬਣਾਇਆ।
ਖਿਲਵਾੜ ਕਹਿ ਲੈਂਦੇ ਹਾਂ। ਠੀਕ ਹੈ। ਠੀਕ ਹੈ।
ਜਦੋਂ ਅਸੀਂ ਇਹਨੂੰ ਬਿਲਕੁਲ ਯੂਜ਼ ਕਰਨਾ ਚਾਹੁੰਦੇ, ਆਪਾਂ ਕਹਿੰਦੇ ਵੀ ਬਾਡੀ ਦੇ ਅੰਦਰ ਇੱਕੋ ਹੀ ਪਾਰਟ ਯੂਜ਼ ਕਰਨਾ, ਉਹ ਹੈਗਾ ਦਿਮਾਗ। ਤੇ ਜਦੋਂ ਹੱਡ ਪੈਰ ਚਲਾਉਣਾ ਹੀ ਬੰਦ ਕਰ ਦੇਵਾਂਗੇ ਤੇ ਫਿਰ ਇਹ ਚੀਜ਼ਾਂ ਆਣੀਆਂ ਹੀ ਆਣੀਆਂ। ਹੱਡ ਪੈਰ ਪਏ, ਜਿੱਦਾਂ ਹੁਣ ਤੁਸੀਂ ਦੇਖ ਲਓ ਵੀ ਫਰੂਕੀ ਸਾਹਿਬ ਇੱਕ ਕਾਮਨ ਜਿਹੀ ਐਗਜ਼ਾਮਪਲ ਹੈ, ਘਰ 'ਚ ਕੋਈ ਸਕੂਟਰ ਖੜਾ, ਮਸ਼ੀਨ ਖੜੀ ਹੈ, ਗੱਡੀ ਖੜੀ ਹੈ, ਜਿਹਨੂੰ ਅਸੀਂ ਸਟਾਰਟ ਹੀ ਨਹੀਂ ਕਰਦੇ, ਉਹ ਖੜੀ ਖੜੀ ਜੰਮ ਨਹੀਂ ਜਾਂਦੀ?
ਜੀ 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 ਬਿਲਕੁਲ ਠੀਕ। ਜਰ ਲੱਗ ਜਾਂਦੀ ਹੈ।
ਹਾਂ, ਉਹ ਜਰ ਲੱਗ ਜਾਂਦੀ, ਜਾਂ ਕਹਿੰਦੇ ਵੀ ਬੈਟਰੀ ਖੜ ਗਈ ਇਹਦੀ, ਬੈਟਰੀ ਨੂੰ ਉਹ ਲਾਉਣਾ ਪੈਣਾ, ਕਰੰਟ ਲਾਉਣਾ ਪੈਣਾ।
ਠੀਕ ਹੈ।
ਇੱਦਾਂ ਹੀ ਸਰੀਰ ਹੈ ਆਪਣਾ ਸੇਮ।
ਠੀਕ ਹੈ।
ਪਾਣੀ ਹੈ, ਪਾਣੀ ਖੜ ਗਿਆ, ਉਹ 'ਚ ਮੱਛਰ ਪੈ ਗਏ, ਮੱਖੀਆਂ ਪੈ ਗਈਆਂ, ਪੀਣ ਦੇ ਕਾਬਿਲ ਨਹੀਂ ਰਿਹਾ। ਜਿਹੜੀ ਜਿਹੜੀ ਚੀਜ਼ ਅਸੀਂ ਯੂਜ਼ ਨਹੀਂ ਕਰਾਂਗੇ, ਖੜ ਜੇਗੀ, ਉਹ ਯੂਜ਼ ਕਰਨ ਦੇ ਕਾਬਿਲ ਨਹੀਂ ਰਹੇਗੀ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਸਾਨੂੰ ਇਹ ਦੱਸੋ ਵੀ ਜਿਹੜਾ ਇਹ ਤੁਸੀਂ ਨੁਸਖਾ ਫਾਰਮੂਲਾ ਅੱਜ ਬਣਾਉਣਾ ਹੈ, ਤੇ ਇਹ ਕਿਹੜੇ ਲੋਕਾਂ ਨੂੰ ਸਭ ਤੋਂ ਵੱਧ ਫਾਇਦਾ ਦੇਣ ਵਾਲਾ?
ਹਾਂਜੀ, ਦੇਖੋ ਜੀ, ਉਹ ਲੋਕਾਂ ਨੂੰ ਸਭ ਤੋਂ ਵੱਧ ਫਾਇਦਾ ਦੇਣ ਵਾਲਾ ਜਿਹੜੇ ਕਿ ਜਿਨ੍ਹਾਂ ਦੀ ਇਨਫਲਾਮੇਸ਼ਨ ਹੋਈ ਹੈ, ਜਿਨ੍ਹਾਂ ਦੀ ਸੋਜਿਸ਼ ਹੋਈ ਹੈ ਕਿਤੇ ਵੀ, ਤੇ ਉਹ ਹੱਡੀਆਂ ਵਾਲੇ ਡਾਕਟਰ ਦੇ ਪਾਸੇ ਤੁਰੇ ਫਿਰਦੇ ਨੇ, ਜਦ ਕਿ ਹੱਡੀ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਹੱਡੀ ਦਾ ਵਿੱਚ ਨੁਕਸ ਹੀ ਹੈ ਨਹੀਂ ਕੋਈ।
ਠੀਕ ਹੈ। ਠੀਕ ਹੈ।
ਠੀਕ ਹੈ, ਇਨਫਲਾਮੇਸ਼ਨ ਅਲੱਗ ਚੀਜ਼ ਹੈ ਤੇ ਜਿਹੜਾ ਹੱਡੀਆਂ ਦਾ ਦਰਦ ਹੈ ਉਹ ਅਲੱਗ ਚੀਜ਼ ਹੈ, ਜਿਹੜਾ ਆਪਾਂ ਗਾਊਟ ਕਹਿ ਲਈਦਾ ਜਾਂ ਯੂਰਿਕ ਐਸਿਡ ਕਹਿ ਲਈਦਾ ਉਹ ਅਲੱਗ ਚੀਜ਼ ਹੈ।
ਠੀਕ ਹੈ।
ਸੋ ਇਹਨਾਂ ਚੀਜ਼ਾਂ ਨੂੰ ਨਾ ਲੋਕੀ ਉਹ ਕਹਿੰਦੇ ਪੰਜਾਬੀ 'ਚ ਵੀ ਖਿਚੜੀ ਬਣਾ ਲੈਂਦੇ ਨੇ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਘਰ ਬੈਠੇ ਬੜੇ ਆਰਾਮ ਨਾਲ ਠੀਕ ਕਰ ਸਕਦੇ ਹਾਂ। ਜਿਹੜੇ ਸਾਡੇ ਵੀਰ ਭਰਾ ਜਾਂ ਸਾਡੀਆਂ ਭੈਣਾਂ ਫੋਰਨ ਕੰਟਰੀ 'ਚ ਬੈਠੇ ਨੇ, ਬਾਹਰਲੀਆਂ ਕੰਟਰੀਆਂ 'ਚ ਬੈਠੇ ਨੇ, ਜਿਹੜੇ ਡਾਕਟਰ ਦੀ ਅਪੁਆਇੰਟਮੈਂਟ ਨੂੰ ਬੈਠੇ ਉਡੀਕਦੇ ਪਏ ਨੇ, ਉਹ ਉਡੀਕਦੇ ਉਡੀਕਦੇ ਜੇ ਇਹ ਫਾਰਮੂਲਾ ਵਰਤ ਲੈਣ ਨਾ, ਤੇ ਉਹਨਾਂ ਦੀ ਉਡੀਕ ਖਤਮ ਹੋ ਜਾਏਗੀ, ਉਹਨਾਂ ਨੂੰ ਅਪੁਆਇੰਟਮੈਂਟ ਡਾਕਟਰ ਦੇ ਨਾਲ ਕੈਂਸਲ ਕਰਾਉਣੀ ਪੈਣੀ ਹੈ।
ਜੀ। ਕੀ ਬਾਤ, ਕੀ ਬਾਤ ਹੈ, ਇੰਨਾ ਜ਼ਬਰਦਸਤ ਨੁਸਖਾ ਹੈ।
ਮੈਂ ਬਹੁਤ ਸਾਰੇ ਆਪਣੀਆਂ ਭੈਣਾਂ ਨੂੰ, ਬਹੁਤ ਸਾਰੇ ਆਪਣੇ ਭਰਾਵਾਂ ਨੂੰ ਕੈਨੇਡਾ ਦੇ ਵਿੱਚ ਜਿੱਥੇ ਸਨੋ ਬਹੁਤ ਜ਼ਿਆਦਾ ਪੈਂਦੀ ਹੈ, ਜਿੱਥੇ ਠੰਡ ਬਹੁਤ ਜ਼ਿਆਦਾ ਪੈਂਦੀ ਹੈ, ਉੱਥੇ ਇਹ ਫਾਰਮੂਲਾ ਦੱਸਿਆ। ਉਹ ਕਹਿੰਦੇ ਜੀ ਸਾਡੀ ਤੇ 6 ਮਹੀਨੇ ਬਾਅਦ ਦੀ ਅਪੁਆਇੰਟਮੈਂਟ ਹੈ। ਉਹ 6 ਮਹੀਨੇ ਤੋਂ ਪਹਿਲਾਂ 3 ਮਹੀਨੇ 'ਚ ਹੀ, ਉਹ ਮਹੀਨੇ ਬਾਅਦ ਹੀ ਡਾਕਟਰ ਨੂੰ ਫੋਨ ਕਰਕੇ ਕਹਿ ਦਿੰਦੇ ਵੀ ਇਹ ਸਾਡੀ ਜਿਹੜੀ ਅਪੁਆਇੰਟਮੈਂਟ ਸੀ ਨਾ ਉਹ ਕੈਂਸਲ ਕਰ ਦਿਓ, ਅਸੀਂ ਇੰਡੀਆ ਦੇ vaid ਵਾਲਾ ਨੁਸਖਾ ਵਰਤਿਆ ਤੇ ਉਹ ਬੜਾ ਕਾਰਗਰ ਨੁਸਖਾ ਸੀ ਤੇ ਅਸੀਂ ਬਿਲਕੁਲ ਠੀਕ ਹੋ ਗਏ ਹਾਂ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਹੁਣ ਸਾਨੂੰ ਇਹ ਦੱਸੋ ਵੀ ਇਹ ਹੈ ਕੀ ਚੀਜ਼ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਬੜੀ ਜ਼ਬਰਦਸਤ, ਇਹ ਹੈ ਕੀ ਚੀਜ਼?
ਇਹ ਲੱਕੜਨੁਮਾ ਚੀਜ਼ ਹੈ, ਲੱਕੜ ਜਿਹੜੀ ਹੈ ਬੜੀ ਧੱਕੜ ਹੈ। ਇਹਨੇ ਤੁਹਾਡਾ ਜਿਹੜਾ ਇਨਫਲਾਮੇਸ਼ਨ ਵਾਲਾ ਸਿਸਟਮ ਹੈ, ਜਿਹੜਾ ਸਾਡਾ ਸੋਜਿਸ਼ ਵਾਲਾ ਸਿਸਟਮ ਹੈ, ਇਹ ਤੁਹਾਡਾ ਬਿਲਕੁਲ 100% ਹੱਲ ਕਰ ਦੇਣਾ।
ਜੀ
ਇਹ ਲੱਕੜ ਦਾ ਨਾਂ ਹੈ ਗਲੋਏ।
ਗਲੋਏ ਜਿਹੜੀ ਲੱਕੜ ਏ, ਇਹ ਆਮ ਤੌਰ ਤੇ ਘਰਾਂ 'ਚ ਬੇਲ ਪਾਈ ਜਾਂਦੀ ਹੈ। ਤੇ ਇਹਦੀ ਇੱਕ ਹੋਰ ਖਾਸੀਅਤ ਹੈਗੀ ਫਰੂਕੀ ਸਾਹਿਬ, ਛੋਟੀ ਜਿਹੀ। ਇਹ ਤੁਸੀਂ ਇਹਨੂੰ ਯੂਜ਼ ਕਰਨ ਤੋਂ ਬਾਅਦ ਨਾ ਮਿੱਟੀ 'ਚ ਸੁੱਟ ਦਿਓ ਤੇ ਇਹ ਫੇਰ ਉੱਗ ਪੈਂਦੀ ਹੈ। ਅੱਛਾ। ਹਾਂ, ਜੇ ਥੋੜ੍ਹੀ ਜਿਹੀ ਤੁਹਾਡੀ ਇੰਨੀ ਤਾਕਤਵਰ ਹੈ, ਜੇ ਤੁਸੀਂ ਫੇਰ ਇਹਨੂੰ ਮਿੱਟੀ 'ਚ ਸੁੱਟ ਦੋਗੇ, ਇਹ ਮੈਂ ਕਹਿੰਦਾ ਆਪਣੇ ਪੰਜਾਬੀ ਕਮਿਊਨਿਟੀ ਜਿੰਨੀ ਹੈਗੀ ਹੈ ਨਾ, ਕਿਤੇ ਵੀ ਰਹਿੰਦੇ ਨੇ ਫੋਰਨ ਕੰਟਰੀ 'ਚ, ਇਹ ਤੁਹਾਡੇ ਘਰ ਦੇ ਵਿੱਚ ਜੇ ਤੁਹਾਡੇ ਬਜ਼ੁਰਗ ਹੈਗੇ ਨੇ ਤੇ ਇਹ ਲੱਗੀ ਹੋਣੀ ਮਸਟ ਏ।
ਇੰਨੀ ਤਾਕਤਵਰ ਹੈ।
ਜੇ ਤੁਸੀਂ ਇਹਨੂੰ ਕੱਲੀ ਨੂੰ ਯੂਜ਼ ਕਰਨਾ ਸ਼ੁਰੂ ਕਰ ਦੋ ਨਾ ਤੇ ਨਜ਼ਾਰਾ ਆ ਜਾਏਗਾ। ਕਦੀ ਤੁਹਾਡੀ ਬਾਡੀ ਦੇ ਅੰਦਰ ਇਨਫਲੇਮੇਸ਼ਨ ਨਹੀਂ ਆਏਗੀ, ਖਾਧਾ ਪੀਤਾ ਵਧੀਆ ਤਰੀਕੇ ਨਾਲ ਪਚੇਗਾ, ਤੁਹਾਡਾ ਇਮਿਊਨ ਸਿਸਟਮ ਜਿਹੜਾ ਰੋਗ ਦੇ ਨਾਲ ਲੜਨ ਵਾਲਾ ਜਿਹੜਾ ਸਿਸਟਮ ਹੈ ਉਹ ਤੁਹਾਡਾ ਮਜ਼ਬੂਤ ਹੋ ਜਾਏਗਾ, ਤੁਹਾਨੂੰ ਖਾਧਾ ਪੀਤਾ ਪ੍ਰੋਪਰਲੀ ਡਾਈਜੈਸਟ ਵੀ ਹੋਏਗਾ।
ਜੀ, ਜੀ, ਜੀ। ਅੱਛਾ ਡਾਕਟਰ ਸਾਹਿਬ, ਫਿਰ ਹੁਣ ਨੁਸਖਾ ਫਾਰਮੂਲਾ ਸਾਨੂੰ ਦੱਸ ਦਿਓ ਵੀ ਕਿਵੇਂ ਬਣਨਾ ਹੈ ਔਰ ਕਿਸ ਵੇਲੇ ਇਹਦਾ ਇਨਟੇਕ ਕਰਨਾ ਹੈ।
ਬਹੁਤ ਆਸਾਨ ਹੈ ਜੀ ਫਰੂਕੀ ਸਾਹਿਬ, ਕਾਪੀ ਪੈਨਸਲ ਲਓ ਸਾਰੇ ਜਣੇ, ਜਿਹਨੇ ਜਿਹਨੇ ਵਰਤਣਾ ਉਹ ਨੋਟ ਕਰ ਲਓ। ਤੇ ਇੱਕ ਚੀਜ਼ ਹੋਰ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਇਹ ਨੁਸਖਾ ਫਾਰਮੂਲਾ ਸਾਡੇ ਕੋਲ ਬਣਿਆ ਬਣਾਇਆ ਨਹੀਂ ਮਿਲਦਾ, ਨਾ ਅਸੀਂ ਇਹਦਾ ਸਮਾਨ ਪ੍ਰੋਵਾਈਡ ਕਰਦੇ ਹਾਂ। ਇਹ ਨੁਸਖਾ ਫਾਰਮੂਲਾ ਲੈਣ ਲਈ ਸਮਾਨ ਜਿਹੜਾ ਤੁਹਾਨੂੰ ਪੰਸਾਰੀ ਸਾਹਿਬ ਕੋਲ ਮਿਲਣਾ, ਜਿੱਥੋਂ ਤੁਹਾਨੂੰ ਦੇਸੀ ਜੜੀਆਂ ਬੂਟੀਆਂ ਮਿਲਦੀਆਂ। ਸੋ ਸਮਾਨ ਲੈਣ ਲਈ ਸਾਡੇ ਨਾਲ ਕੋਈ ਵੀ ਸਾਡਾ ਵੀਰ ਭਰਾ ਜਾਂ ਸਾਡੀ ਭੈਣ ਸੰਪਰਕ ਨਾ ਕਰੇ। ਤੇ ਇਹ ਨੁਸਖਾ ਫਾਰਮੂਲਾ ਬਣਾਉਣਾ ਬੜਾ ਆਸਾਨ ਹੈ। ਜਿਹਨੂੰ ਜਿਹਨੂੰ ਵੀ ਰੋਗ ਤਕਲੀਫ ਹੈਗਾ ਜਾਂ ਤੁਹਾਡੇ ਸਰਕਲ ਦੇ ਵਿੱਚ ਜਿਹੜੇ ਤੁਹਾਨੂੰ ਜਾਣਦੇ ਨੇ ਉਹਨਾਂ ਨੂੰ, ਤੁਹਾਡੇ ਐਲਡਰਲੀ ਨੂੰ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਉਹਨਾਂ ਇਹ ਵੀਡੀਓ ਦੇਖ ਕੇ ਤੁਹਾਡਾ ਫਰਜ਼ ਬਣਦਾ ਉਹਨਾਂ ਨਾਲ ਜ਼ਰੂਰ ਸ਼ੇਅਰ ਕਰੋ, ਤਾਂ ਜੋ ਉਹ ਜਿਹੜੀ ਦਰਦ ਹੈ, ਜਿਹੜੀ ਸਹਿਣ ਨਹੀਂ ਹੁੰਦੀ ਦਰਦ ਫਰੂਕੀ ਸਾਹਿਬ, ਉਹ ਤੋਂ ਅਗਲੇ ਨਿਜਾਤ ਪਾ ਸਕਣ। ਸਿਰਫ ਇੱਕ ਸ਼ੇਅਰ ਦਾ ਬਟਨ ਨੱਪ ਕੇ ਤੁਸੀਂ ਉਹਨਾਂ ਦੀ ਬਹੁਤ ਵਧੀਆ ਹੈਲਪ ਕਰ ਸਕਦੇ ਹੋ। ਸੋ ਇਹਨੂੰ ਹੁਣ ਬਣਾਉਣ ਦਾ ਤਰੀਕਾ ਇਹ ਵੇ ਕਿ ਜਿਹੜੀ ਗਲੋਏ ਦੀ ਲੱਕੜ ਏ, ਉਹਨੂੰ ਅਸੀਂ ਥੋੜ੍ਹਾ ਜਿਹਾ ਚੌਪ ਕਰਕੇ ਇਸ ਹਾਂ, ਇਸ ਫਾਰਮ 'ਚ ਲੈ ਆਂਦੀ ਹੈ, ਕਿਉਂਕਿ ਅਸੀਂ ਵੀਡੀਓ ਲੰਬਾ ਨਹੀਂ ਕਰਨਾ।
ਛੋਟੇ ਛੋਟੇ ਟੁਕੜੇ।
ਤੇ ਇਹਨੂੰ ਆਪਾਂ ਚੌਪ ਕਰਕੇ ਇਸ ਤਰੀਕੇ ਨਾਲ ਕਰ ਲਿਆ ਹੋਇਆ ਕਨਵਰਟ ਪਹਿਲਾਂ ਹੀ। ਠੀਕ ਹੈ ਜੀ, ਇਹ ਫਸਟ ਜਿਹੜੀ ਚੀਜ਼ ਹੈ ਇਹ ਆਪਾਂ ਯੂਜ਼ ਕਰਨੀ ਹੈ। ਦੂਜੇ ਨੰਬਰ ਤੇ ਜਿਹੜਾ ਸੁੱਕਾ ਅਦਰਕ ਹੈ, ਜਿਹਨੂੰ ਅਸੀਂ ਪੰਜਾਬੀ 'ਚ ਸੁੰਢ ਵੀ ਕਹਿੰਦੇ ਹਾਂ।
ਠੀਕ ਹੈ।
ਸੁੰਢ ਨੂੰ ਪੀਹ ਕੇ ਤੇ ਇਹਦਾ ਪਾਊਡਰ ਤਿਆਰ ਕਰ ਲਿਆ, ਜਿਹਨੂੰ ਆਪਾਂ ਕਹਿੰਦੇ ਸੁੰਢ ਦਾ ਪਾਊਡਰ।
ਠੀਕ ਹੈ।
ਜਾਂ ਅਸੀਂ ਇਹਨੂੰ ਕਹਿ ਦਿੰਦੇ ਹਾਂ ਸੁੱਕੇ ਅਦਰਕ ਦਾ ਪਾਊਡਰ।
ਠੀਕ ਹੈ।
ਠੀਕ ਹੈ ਜੀ, ਆਹ ਆਪਾਂ ਬਣਾ ਲਿਆ। ਸਭ ਤੋਂ ਪਹਿਲਾਂ ਅਸੀਂ ਇੱਕ ਗਲਾਸ ਪਾਣੀ ਲਵਾਂਗੇ ਆਪਣੇ ਪੈਨ ਦੇ ਵਿੱਚ, ਇਹਨੂੰ ਅਸੀਂ ਪਾਣੀ ਨੂੰ ਇਹਦੇ ਵਿੱਚ ਐਡ ਕਰਤਾ। ਥੋੜ੍ਹਾ ਟਾਈਮ ਲੱਗੇਗਾ ਫਰੂਕੀ ਸਾਹਿਬ ਇਹਨੂੰ ਪਾਣੀ ਨੂੰ ਗਰਮ ਹੋਣ ਲੱਗਿਆ। ਜਦੋਂ ਪਾਣੀ ਬੋਇਲਿੰਗ ਹੋਣਾ ਸ਼ੁਰੂ ਹੋ ਜਾਏਗਾ, ਗਰਮ ਹੋਣਾ ਸ਼ੁਰੂ ਹੋ ਜਾਏਗਾ, ਜਦੋਂ ਉਹਦੇ 'ਚ ਥੋੜ੍ਹੀ ਬਹੁਤੀ ਜਿਹੀ ਭਾਫ, ਜਿੱਦਾਂ ਇਹ ਭਾਫ ਤੁਹਾਡੇ ਸਾਹਮਣੇ ਹੁਣ ਨਿਕਲਣੀ ਸ਼ੁਰੂ ਹੋ ਗਈ ਹੈ, ਭਾਫ ਨਿਕਲਣੀ ਸ਼ੁਰੂ ਹੋ ਜਾਏਗੀ। ਸਭ ਤੋਂ ਪਹਿਲੇ ਨੰਬਰ ਤੇ ਅਸੀਂ ਅੱਧੀ ਕੌਲੀ ਜਿਹੜੀ ਹੈ ਉਹ ਚੌਪ ਕੀਤੇ ਹੋਏ ਗਲੋਏ ਦੀ ਪਾਵਾਂਗੇ।
ਠੀਕ ਹੈ।
ਠੀਕ ਹੈ ਜੀ, ਆਹ ਤੁਹਾਡੇ ਸਾਹਮਣੇ ਆਪਾਂ ਅੱਧੀ ਕੌਲੀ ਜਿਹੜੀ ਚੌਪ ਕੀਤੇ ਹੋਏ ਗਲੋਏ ਦੀ ਅਸੀਂ ਵਿੱਚ ਉਹਦੇ ਐਡ ਕਰ ਚੁੱਕੇ ਹਾਂ ਹੁਣ। ਠੀਕ ਹੈ ਜੀ। ਸੈਕਿੰਡ ਨੰਬਰ ਤੇ ਅਸੀਂ ਦੋ ਜਿਹੜੀਆਂ ਚੁੰਡੀਆਂ ਨੇ ਉਹ ਆਪਾਂ ਪਾਵਾਂਗੇ ਸੁੱਕੇ ਅਦਰਕ ਦੀਆਂ, ਮਤਲਬ ਕਿ ਸੁੰਢ ਦੀਆਂ, ਸੁੰਢ ਪਾਊਡਰ ਦੀਆਂ। ਸੁੰਢ ਪਾਊਡਰ ਦੀਆਂ ਜਿਹੜੀਆਂ ਚੁਟਕੀਆਂ ਨੇ ਆਪਾਂ ਇਹਨੂੰ ਗਲੋਏ ਨੂੰ ਐਡ ਕਰਨ ਤੋਂ ਬਾਅਦ ਐਡ ਕਰਨੀਆਂ ਨੇ। ਆਹ ਦੇਖੋ ਤੁਹਾਡੇ ਸਾਹਮਣੇ ਇੱਕ ਚੁਟਕੀ ਪਾਈ ਹੈ, ਆਹ ਹੁਣ ਦੂਜੀ ਚੁਟਕੀ ਪਾ ਤੀ ਹੈ। ਠੀਕ ਹੈ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਉਬਾਲਾ ਦੇਵਾਂਗੇ ਜਦੋਂ ਤੱਕ ਇਹ ਪਾਣੀ ਜਿਹੜਾ ਇਹ ਅੱਧਾ ਨਾ ਰਹਿ ਜੇ।
ਅੱਧਾ ਗਲਾਸ ਨਾ ਰਹਿ ਜੇ।
ਮਤਲਬ ਜਿਸ ਤਰੀਕੇ ਨਾਲ ਤੁਸੀਂ 2 ਗਲਾਸ ਪਾਏ ਨੇ ਤੇ ਇਹ ਇੱਕ ਗਲਾਸ ਆਏਗਾ।
ਬਿਲਕੁਲ ਜੀ ਬਿਲਕੁਲ, ਇੱਕ ਗਲਾਸ ਆਏਗਾ। 2 ਗਲਾਸ ਪਾਣੀ ਅਸੀਂ ਐਡ ਕੀਤੇ ਨੇ ਇਹਦੇ ਵਿੱਚ ਸਟਾਰਟਿੰਗ 'ਚ, ਤੇ ਇਹਦਾ ਜਦੋਂ ਤੱਕ ਇੱਕ ਗਲਾਸ ਨਹੀਂ ਬਣ ਜਾਂਦਾ ਉਦੋਂ ਤੱਕ ਆਪਾਂ ਇਹਨੂੰ ਗਰਮ ਕਰਾਂਗੇ ਚੰਗੀ ਤਰ੍ਹਾਂ। ਦੇਖੋ, ਆਹ ਸੁੰਢ ਪਾਊਡਰ ਕਰਕੇ ਪਾਣੀ ਦਾ ਜਿਹੜਾ ਰੰਗ ਹੈ ਉਹ ਚੇਂਜ ਹੋ ਰਿਹਾ, ਗਲੋਏ ਦਾ ਵੀ ਜਿਹੜਾ ਅਸਰ ਹੈ ਉਹ ਪਾਣੀ ਦੇ ਵਿੱਚ ਆ ਰਿਹਾ। ਦੇਖੋ, ਤਕਰੀਬਨ ਹੁਣ ਇਹ ਜਿਹੜਾ ਪਾਣੀ ਹੈ ਇਹ ਇੱਕ ਗਲਾਸ ਦੇ ਤਕਰੀਬਨ ਰਹਿ ਗਿਆ।
ਜੀ
ਹੁਣ ਆਪਾਂ ਇਹਨੂੰ ਪਾਣੀ ਨੂੰ ਗਲਾਸ ਦੇ ਵਿੱਚ ਐਡ ਕਰਾਂਗੇ ਤੁਹਾਡੇ ਸਾਹਮਣੇ, ਤੇ ਆਪਾਂ ਇਹਨੂੰ ਐਡ ਕਰ ਰਹੇ ਹਾਂ। ਦੇਖੋ, ਤੇ ਐਡ ਕਰਨ ਤੋਂ ਬਾਅਦ ਸਾਡੇ ਕੋਲ ਰੈਡੀ ਹੋ ਗਿਆ ਜੀ।
ਠੀਕ ਹੈ,
ਦੇਖੋ, ਆਹ ਤੁਹਾਡਾ ਨੁਸਖਾ ਬਣ ਕੇ ਆਲਮੋਸਟ ਤਿਆਰ ਹੈ, ਪਰ ਇਹਦੇ ਵਿੱਚ ਆਪਾਂ ਇੱਕ ਚੀਜ਼ ਫਾਈਨਲ ਜਿਹੜੀ ਚੀਜ਼ ਹੈ ਉਹ ਪਾਣੀ ਹੈ, ਉਹ ਆਪਾਂ ਪਾਵਾਂਗੇ ਅਰੰਡੀ ਦਾ ਤੇਲ, Castor oil.
ਠੀਕ ਹੈ, Castor oil.
Castor oil ਅੰਗਰੇਜ਼ੀ 'ਚ ਕਹਿ ਦਈਦਾ, ਪੰਜਾਬੀ 'ਚ ਅਰੰਡੀ ਦਾ ਤੇਲ ਕਹਿ ਦਈਦਾ। ਅਰੰਡੀ ਦਾ ਤੇਲ ਤੁਹਾਨੂੰ ਕਿਸੇ ਵੀ ਸਟੋਰ ਤੋਂ ਆਰਾਮ ਨਾਲ ਮਿਲ ਜਾਏਗਾ, ਔਨਲਾਈਨ ਵੀ ਮਿਲ ਜਾਏਗਾ। ਅਸੀਂ ਕਿਸੇ ਕੰਪਨੀ ਦੀ ਪ੍ਰਮੋਸ਼ਨ ਨਹੀਂ ਕਰਦੇ। ਤੁਹਾਨੂੰ ਜਿਹੜਾ ਚੰਗਾ ਲੱਗਦਾ ਤੁਸੀਂ ਉਹਦੇ ਰਿਵਿਊ ਚੈੱਕ ਕਰਕੇ ਤੁਸੀਂ ਲੈ ਸਕਦੇ ਹੋ। ਅਸੀਂ ਕਿਸੇ ਨੂੰ ਵੀ ਇਹਦਾ ਜਿਹੜਾ ਸਮਾਨ ਹੈ ਉਹ ਪ੍ਰੋਵਾਈਡ ਨਹੀਂ ਕਰਦੇ, ਸੋ ਕਿਰਪਾ ਕਰਕੇ ਸਾਨੂੰ ਸਮਾਨ ਲਈ ਸੰਪਰਕ ਨਾ ਕਰਿਓ ਪਲੀਜ਼।
ਜੀ ਜੀ ਜੀ,
ਤੇ ਇਹਦੇ ਵਿੱਚ ਆਪਾਂ ਫਾਈਨਲੀ ਇੱਕ ਤੇਲ ਦਾ ਜਿਹੜਾ ਚਮਚ ਹੈ ਉਹਨੂੰ ਐਡ ਕਰਕੇ ਤੇ ਉਹਨੂੰ ਆਪਾਂ ਨੁਸਖੇ ਫਾਰਮੂਲੇ ਨੂੰ ਮੁਕੰਮਲ ਕਰਾਂਗੇ। ਤੇ ਇਹ ਜਿਹੜਾ ਨੁਸਖਾ ਫਾਰਮੂਲਾ ਫਰੂਕੀ ਸਾਹਿਬ, ਜਿਹੜਾ ਜਿਹੜਾ ਮੇਰਾ ਵੀਰ ਭਰਾ ਪੀਏਗਾ ਉਹ ਆਪ ਕਹੇਗਾ ਤੁਹਾਨੂੰ ਥੱਲੇ ਕਮੈਂਟ ਕਰਕੇ ਵੀ ਵਾਕਈ ਜਿਹੜਾ ਇਹ ਨੁਸਖਾ ਫਾਰਮੂਲਾ ਇਹ ਪੂਰਾ ਕਾਰਗਰ ਹੈ, ਕਾਮਯਾਬ ਹੈ।
ਕੀ ਬਾਤ ਹੈ ਜੀ।
ਇਹ ਤੁਸੀਂ ਜਿਹੜਾ ਤੇਲ ਦੇ ਸਣੇ ਨੁਸਖਾ ਲੈਣਾ ਨਾ, ਇਹ ਵੱਧ ਤੋਂ ਵੱਧ ਆਪਾਂ 7 ਦਿਨ ਲੈ ਸਕਦੇ ਹਾਂ।
ਠੀਕ ਹੈ
7 ਦਿਨਾਂ ਬਾਅਦ ਤੁਸੀਂ ਇਕੱਲਾ ਗਲੋਏ ਦਾ ਤੇ ਸੁੰਢ ਦਾ ਪਾਊਡਰ ਜਿਹੜਾ ਪਾ ਕੇ ਕਾੜਾ ਟੋਟਲ 30 ਦਿਨ ਲੈ ਸਕਦੇ ਹੋ, 1 ਮਹੀਨਾ ਲੈ ਸਕਦੇ ਹੋ। ਪਰ ਜੇ ਤੇਲ ਪਾ ਕੇ ਜਿਹੜਾ ਲੈਣਾ ਤੁਸੀਂ, ਇਹਨੂੰ ਮੈਕਸੀਮਮ ਆਪਾਂ ਇੱਕ ਹਫ਼ਤਾ ਲੈ ਸਕਦੇ ਹਾਂ, 7 ਦਿਨ ਹੀ ਲੈ ਸਕਦੇ ਹਾਂ।
ਜੀ।
ਇਹ ayurveda ਦੇ ਹਿਸਾਬ ਨਾਲ ਜਿਹੜਾ ਬੈਸਟ ਕੰਬੀਨੇਸ਼ਨ ਹੈ ਇਨਫਲਾਮੇਸ਼ਨ ਦੂਰ ਕਰਨ ਦਾ, ਸੋਜਿਸ਼ ਨੂੰ ਦੂਰ ਕਰਨ ਦਾ, ਇਹ ਜਿਹੜੇ ਆ ਪੇਨ ਹੁੰਦੀ ਹੈ ਆਪਾਂ ਨੂੰ ਸੋਜਿਸ਼ ਕਰਕੇ, ਇਹਨੂੰ ਮੁਕੰਮਲ ਤੌਰ 'ਤੇ ਠੀਕ ਕਰਨ ਲਈ ਇਹ ਨੁਸਖਾ ਤੁਸੀਂ ਵਰਤੋ, ਬਹੁਤ ਅੱਛੇ ਇਹਦੇ ਰਿਜ਼ਲਟ ਮਿਲ ਰਹੇ ਨੇ। ਬਿਨਾਂ ਪੈਸੇ ਲਏ ਮੈਂ ਇਸ ਚੀਜ਼ ਦੀ ਗਰੰਟੀ ਲੈਂਦਾ ਪਿਆ ਵਾਂ। ਜਿਹੜੇ ਜਿਹੜੇ ਮੇਰੇ ਵੀਰ ਭਰਾ ਨੇ ਇਹਨੂੰ ਯੂਜ਼ ਕੀਤਾ ਉਹ ਤਾਰੀਫਾਂ ਕਰਦਾ ਨਹੀਂ ਥੱਕਦਾ ਵੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਹੁਣ ਸਾਨੂੰ ਇਹ ਵੀ ਦੱਸ ਦਿਓ ਕਿ ਜਿਹੜਾ ਇਹ ਨੁਸਖਾ ਫਾਰਮੂਲਾ ਹੈ, ਇਨਟੇਕ ਕਿਸ ਵੇਲੇ ਕਰਨਾ ਹੈ ਅਸੀਂ?
ਇਹਦਾ ਸਭ ਤੋਂ ਬੈਸਟ ਟਾਈਮ ਜਿਹੜਾ ਇਨਟੇਕ ਕਰਨ ਦਾ ਉਹ ਸਵੇਰੇ ਸਵਖਤੇ ਸੁੱਤੇ ਉੱਠ ਕੇ ਮਹਾਰਾਜ ਦਾ ਨਾਮ ਲੈ ਕੇ, ਪਰਮਾਤਮਾ ਨੂੰ ਯਾਦ ਕਰਕੇ, ਚੌਂਕੜੀ ਮਾਰ ਕੇ, ਭੁੰਜੇ ਬਹਿ ਕੇ ਇੱਕ ਇੱਕ ਸਿਪ ਕਰਕੇ ਜੇ ਤੁਸੀਂ ਪੀਓਗੇ ਤੇ ਤੁਸੀਂ ਆਪਣੀ ਦਰਦ ਤੋਂ, ਆਪਣੀ ਇਨਫਲਾਮੇਸ਼ਨ ਤੋਂ ਨਿਜਾਤ ਪਾ ਸਕਦੇ ਹੋ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਲੋਕਾਂ ਨੂੰ ਇਹਨਾਂ ਨੁਸਖਿਆਂ ਨਾਲ, ਫਾਰਮੂਲੇ ਨਾਲ ਕਈ ਵਾਰ ਫਰਕ ਪੈਂਦਾ, ਕਈਆਂ ਨੂੰ ਘੱਟ ਫਰਕ ਪੈਂਦਾ, ਕਈਆਂ ਨੂੰ ਪੈਂਦਾ ਹੀ ਨਹੀਂ, ਤੁਹਾਡੇ ਕੋਲ ਤਾਂ ਬੜੇ ਪੁਰਾਣੇ ਪੁਰਾਣੇ ਮਰੀਜ਼ ਇੱਥੇ ਆਉਂਦੇ ਨੇ, ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ?
ਜੀ, ਨੁਸਖਾ ਫਾਰਮੂਲਾ ਜਿਹੜਾ ਹੁੰਦਾ ਇਹ ਮੋਸਟਲੀ ਲੋਕਾਂ ਨੂੰ 70-80% ਲੋਕਾਂ ਨੂੰ ਬਹੁਤ ਵਧੀਆ ਕੰਮ ਕਰਦਾ, ਕਾਰਗਰ ਹੋ ਜਾਂਦਾ। ਪਰ 25-30% ਇੱਦਾਂ ਹੁੰਦਾ ਵੀ ਰੋਗ ਇੰਨਾ ਜ਼ਿਆਦਾ ਢੀਠ ਹੋ ਚੁੱਕਾ ਹੁੰਦਾ, ਉੱਥੇ ਨੁਸਖੇ ਫਾਰਮੂਲੇ ਜਾਂ ਕਈ ਵਾਰੀ ਕਈਆਂ ਨੂੰ ਸਮਾਨ ਨਹੀਂ ਮਿਲਦਾ ਜਾਂ ਕਈਆਂ ਕੋਲ ਸਮੇਂ ਦੀ ਸ਼ੋਰਟੇਜ ਹੋ ਜਾਂਦੀ ਹੈ। ਸੋ ਉਹਨਾਂ ਲਈ, ਵੀਰਾਂ ਭਰਾਵਾਂ ਲਈ, ਜੇ ਉਹ ਕੋਈ ਬਾਹਰ ਵੀ ਬੈਠਾ, ਅਮਰੀਕਾ ਬੈਠਾ, ਕੈਨੇਡਾ ਬੈਠਾ, ਕਿਸੇ ਵੀ ਚੰਗੀ ਕੰਟਰੀ 'ਚ ਬੈਠਾ, ਉਹਨਾਂ ਲਈ ਸਪੈਸ਼ਲ ਦਵਾਈ ਤਿਆਰ ਕਰੀਦੀ ਹੈ।
ਉਹ 'ਚ ਕੋਈ ਲੰਬਾ ਚੌੜਾ ਕੋਰਸ ਨਹੀਂ ਹੁੰਦਾ, 3 ਮਹੀਨੇ ਦਾ ਕੋਰਸ ਹੁੰਦਾ ਟੋਟਲ 90 ਦਿਨਾਂ ਦਾ।
ਜੀ,
ਤੇ ਇੱਕ ਗੋਲੀ ਸਵੇਰੇ ਖਾਣੀ ਤੇ ਇੱਕ ਗੋਲੀ ਸ਼ਾਮ ਨੂੰ ਖਾਣੀ ਹੈ।
ਠੀਕ ਹੈ
ਤੇ ਪੈਸੇ ਵੀ ਬੜੇ ਜਾਇਜ਼, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ, ਉਹਨਾਂ ਲਈ ਭਰਾਵਾਂ ਲਈ, NRI ਭਰਾਵਾਂ ਲਈ ਕਹਿ ਲਓ ਵੀ ਟੁੱਟੇ ਪੈਸੇ।
ਜੀ। ਜੀ ਜੀ, ਕੀ ਬਾਤ,
ਹਾਂ, ਨਾ ਪੌਂਡਾਂ 'ਚ ਦਵਾਈ ਵੇਚਦੇ ਆ, ਨਾ ਡਾਲਰਾਂ 'ਚ, ਨਾ ਦਰਾਮਾਂ 'ਚ, ਇਹੀ ਰੁਪਈਆਂ 'ਚ ਦਵਾਈ ਵੇਚੀ ਦੀ ਹੈ।
ਕੀ ਬਾਤ ਹੈ ਜੀ। ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਤੁਹਾਨੂੰ ਰਾਬਤਾ ਕਰਨ ਦਾ ਕੀ ਢੰਗ ਹੈ?
ਬਹੁਤ ਸੌਖਾ ਜੀ, WhatsApp 'ਤੇ ਬੋਲ ਕੇ ਮੈਸੇਜ ਛੱਡੋ, ਜੋ ਵੀ ਤੁਹਾਡੀ ਕੁਆਰੀ ਹੈ, ਜੋ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਮੇਰੇ ਨਾਲ ਟਾਈਮ ਬਣਾਓ। ਜੇ ਤੁਸੀਂ ਬਾਹਰ ਵੀ ਬੈਠੇ ਹੋ ਤੇ ਮੇਰੇ ਨਾਲ ਟਾਈਮ ਬਣਾਓ, ਟਾਈਮ ਬਣਾ ਕੇ ਮੇਰੇ ਨਾਲ ਸਿੱਧੀ ਗੱਲ ਕਰੋ, ਆਪਣਾ ਰੋਗ ਤਕਲੀਫ ਸਾਂਝਾ ਕਰੋ।
ਜੀ,
ਜੇ ਤੇ ਉਹ ਨੁਸਖੇ ਫਾਰਮੂਲੇ ਨਾਲ ਹੱਲ ਹੁੰਦਾ ਤਾਂ ਤੁਹਾਨੂੰ ਨੁਸਖੇ ਫਾਰਮੂਲੇ ਦਾ ਲਿੰਕ ਭੇਜ ਦੇਵਾਂਗੇ।
ਠੀਕ ਹੈ,
ਇਨਫਲਾਮੇਸ਼ਨ ਜਦੋਂ ਬਾਡੀ ਦੇ ਅੰਦਰ ਆਉਂਦੀ ਹੈ, ਇਹਦੇ ਲਈ ਵੀ ਕਈ ਚੀਜ਼ਾਂ ਤੁਹਾਨੂੰ ਬਹੁਤ ਜ਼ਿਆਦਾ ਤੰਗ ਕਰਦੀਆਂ, ਉਹ ਚੀਜ਼ਾਂ ਤੁਹਾਡੀਆਂ ਬੰਦ ਕਰਾਵਾਂਗੇ।
ਠੀਕ ਹੈ
ਠੀਕ ਹੈ, ਜਿਹੜੀਆਂ ਚੀਜ਼ਾਂ ਤੁਹਾਨੂੰ ਫਾਇਦਾ ਕਰਦੀਆਂ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਆਹ ਚੀਜ਼ਾਂ ਤੁਹਾਨੂੰ, ਮਤਲਬ ਪ੍ਰੋਪਰ ਆਪਾਂ ਗਾਈਡ ਕਰਾਂਗੇ। ਉਸ ਲਈ ਇੱਕ ਪ੍ਰੋਪਰ ਇਨਫਲਾਮੇਸ਼ਨ ਦੇ ਹਿਸਾਬ ਨਾਲ ਇੱਕ ਡਾਈਟ ਚਾਰਟ ਹੁੰਦਾ, ਉਹ ਤੁਹਾਨੂੰ ਬਿਲਕੁਲ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਵਾਂਗੇ।
ਜੀ। ਜੀ ਜੀ,
ਜਿਹੜਾ ਡਾਈਟ ਚਾਰਟ ਲਈ ਲੋਕੀ 5-5 ਹਜ਼ਾਰ ਰੁਪਈਆ, 10-10 ਹਜ਼ਾਰ ਰੁਪਈਆ, ਕਈ ਚੰਗੇ ਸ਼ਹਿਰਾਂ 'ਚ ਬੈਠੇ ਜਿਹੜੇ ਡਾਈਟੀਸ਼ੀਅਨ ਉਹ 50-50 ਹਜ਼ਾਰ ਰੁਪਈਆ ਵੀ ਚਾਰਜ ਕਰਦੇ ਨੇ, ਉਹ ਡਾਈਟ ਚਾਰਟ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਦੇਵਾਂਗੇ।
ਬਿਲਕੁਲ ਠੀਕ, ਕੀ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਨੁਸਖਾ ਫਾਰਮੂਲਾ, ਇਹ ਕਾੜਾ ਹੈ ਜਿਹੜਾ ਗਲੋਏ ਵਾਲਾ, ਸੁੰਡ ਦੇ ਪਾਊਡਰ ਵਾਲਾ ਕਾੜਾ ਔਰ ਅਰੰਡੀ ਦੇ ਤੇਲ ਵਾਲਾ ਇਹ ਕਾੜਾ ਹੈ, ਜਿਨ੍ਹਾਂ ਨੂੰ ਇਨਫਲਾਮੇਸ਼ਨ ਹੋਈ ਹੈ, ਸੋਜਿਸ਼ ਆ ਚੁੱਕੀ ਹੈ, ਸਰੀਰ ਸੁੱਜ ਗਿਆ ਹੈ, ਸੁੱਜ ਕੇ ਫੁੱਟਬਾਲ ਵਰਗੇ ਹਾਥੀ ਵਰਗੇ ਪੈਰ, ਹੱਥ ਪੈਰ ਜਿਹੜੇ ਹੋ ਗਏ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਨੁਸਖਾ ਫਾਰਮੂਲਾ ਉਹਨਾਂ ਨੂੰ ਕਾਫੀ ਜ਼ਿਆਦਾ ਰਾਹਤ ਹੈ ਜਿਹੜੀ ਉਹ ਦੇ ਸਕਦਾ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ ਹੈ ਗੋਰਿਆਂ ਦੇ vaid ਵੈਦ ਹਰਸ਼ਵੀਰ ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।